ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੋੜਾ ਦਾ ਪੁਲਿਸ ਰਿਮਾਂਡ 3 ਦਿਨ ਦਾ ਹੋਰ ਵਧਿਆ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਤਨਖਾਹ ਅਨੁਸਾਰੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰ ਰਹੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੋੜਾ ਨੂੰ ਅੱਜ ਮੁੜ ਤੋਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਨਰਾਇਣ ਸਿੰਘ ਚੋੜਾ ਦਾ ਰਿਮਾਂਡ 3 ਦਿਨ ਦਾ ਹੋਰ ਬਧਾਇਆ ਹੈ ਜਦਕਿ ਪੁਲਿਸ ਨੇ 8 ਦਿਨ ਦਾ ਰਿਮਾਂਡ ਮੰਗਿਆ ਸੀ। ਅਤੇ ਪੁਲਿਸ ਨੂੰ ਸਿਰਫ 3 ਦਿਨ ਦਾ ਹੀ ਪੁਲਿਸ ਰਿਮਾਂਡ ਮਿਲਿਆ ਹੈ ਜਿੱਥੇ ਤੱਤ ਕੀ ਰੱਖੇ ਗਏ ਨੇ ਇਹ ਕਿਹਾ ਜਾ ਰਿਹਾ ਸੀਗਾ ਕਿ ਸੀਸੀਟੀਵੀ ਫੁਟੇਜ ਜਿਹੜੀ ਆਰਡੀਪੀਸੀ ਨੇ ਸਾਨੂੰ ਨਹੀਂ ਦਿੱਤੀ ਹੈਗੀ ਸਾਨੂੰ ਸੀਸੀਟੀਵੀ ਫੁਟੇਜ ਮਿਲ ਜAVE ਜਿਸ ਦਾ ਪਾਰਟ ਔਫ ਇਨਵੈਸਟੀਗੇਸ਼ਨ ਅਸੀਂ ਜੱਜ ਸਾਹਿਬ ਨੂੰ ਰਿਕਵੈਸਟ ਕਰਕੇ 3 ਦਿਨ ਦਾ ਰਿਮਾਂਡ ਹੋਰ ਲਿਆ ਹੈ 14 ਤਰੀਕ ਨੂੰ ਦੁਬਾਰਾ ਪੇਸ਼ ਕਰਾਂਗੇ ਕਿਸ ਵੀ ਸੀ ਤੁਹਾਨੂੰ ਸੀਸੀਟੀਵੀ ਨਹੀਂ ਦਿੱਤੀ ਜੀ ਡੀਵੀਆਰ ਨਹੀਂ ਦਿੱਤੇ ਅਸੀਂ ਅਸੀਂ ਲੈ ਰਹੇ ਜੀ ਲੈ ਰਹੇ ਲੈ ਰਹੇ ਲੈ ਰਹੇ ਇਹਦੀ ਦੋਸ਼ ਲਾ ਕੇ ਤੇ ਚੌਂਕੀ ਕੋਟੀ ਸਹਿਯੋਗ ਨਹੀਂ ਕਰ ਰਹੇ ਸਪਾਸ ਜੀ ਇੱਕ ਵਾਰ ਫੇਰ ਦੱਸ ਦਿਓ ਜੀ ਇੱਕ ਵਾਰ ਫੇਰ ਦੱਸ ਦਿਓ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕਿਸ ਗ੍ਰਾਉਂਡ ਤੇ ਰਿਮਾਂਡ ਪੁਲਿਸ ਨੂੰ ਮੰਗਿਆ ਹੈ ਜੀ ਸਾਹਬ ਨੇ ਦੋਨਾਂ ਤਰ੍ਹਾਂ ਦੇ ਆਰਮਡ ਸੁਨੇ ਜੀ ਆਰਮਡ ਤੋਂ ਬਾਅਦ ਉਹਨਾਂ 3 ਦਿਨ ਦਾ ਪੁਲਸ ਆਰਮਡ ਵਾਪਸ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਟ ਕਰ ਰਹੇ ਆ ਇਹੋ ਜਿਹੀ ਕੋਈ ਗੱਲ ਹੀ ਨਹੀਂ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ ਜਿਹੜਾ ਰਿਮਾਂਡ ਮਿਲਿਆ ਸੀ ਇਹ ਕੋਈ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ ਡਿਸਕਲੋਜ਼ ਨਹੀਂ ਕੀਤੀਆਂ ਜਾਂਦੀਆਂ ਹੁੰਦੀਆਂ ਕਿਉਂਕਿ ਸੈਸਿਵ ਕੇਸ ਹੈ ਤੇ ਇਹਦੇ ਵਿੱਚ 3 ਦਿਨ ਦਾ ਮਾਰਡ ਅਸੀਂ ਹੋਰ ਅਸਲ ਕੀਤਾ 3 ਦਿਨ ਦਾ ਰਿਮਾਂਡ ਮਿਲਿਆ ਜੀ ਦੋ ਇਹ ਆਪੋ ਆਪਣੀ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ ਦੋਨਾਂ ਤਰ੍ਹਾਂ ਦੀ ਬਹਿਸ ਤੋਂ ਬਾਅਦ ਜਿਵੇਂ ਜੀ ਆ ਉਹਨਾਂ ਨੂੰ ਬੈਡਰ ਲੱਗਿਆ ਤਿੰਨ ਦਿਨ ਦਾ ਪੁਲਸ ਰਿਮਾਂਡ ਜਿਹੜਾ ਉਹ ਸਾਨੂੰ ਹੋਰ ਦਿੱਤਾ ਅੱਛਾ ਜੀ ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ ਉਹਦੀ ਕੀ ਡਿਟੇਲ ਹੈ ਉਹ ਕੀ ਸਹਿਯੋਗ ਨਹੀਂ ਕੀਤਾ ਗਿਆ ਜੀਪੀਸੀ ਇਹ ਲੋਕ ਐਦਾ ਦੀ ਗੱਲ ਵੀ ਸਾਹਮਣੇ ਆਈ ਜੀ ਨਹੀਂ ਸਾਨੂੰ ਉਹ ਮਿਲ ਗਈ ਹੈ ਜੀ ਮਿਲ ਤੋ ਉਹਨਾਂ ਅਸੀਂ ਉਹਨੂੰ ਇਨਵੈਸਟਿਗੇਟ ਕਰ ਰਹੇ ਹਾਂ ਨਹੀਂ ਸਰ ਪਹਿਲੀ ਜਿਹੜਾ ਇੱਕ ਸੋਸ਼ਲ ਕਿਸੇ ਦਾ ਪਾਰਟ ਆਫ ਇਨਵੈਸਟਿਗੇਸ਼ਨ ਨੇ ਜੋ ਹੋਰ ਆਪਾਂ ਇਸ ਤੋਂ ਜ਼ਿਆਦਾ ਡ੍ਰਿਲ ਨਹੀਂ ਦੇ ਸਾਡੇ ਨਾਲ ਸਰ ਕਿੰ ਆਮ ਨਾ ਨਾ ਜੁੜੇ ਹੋਏ ਪੁਲਿਸ ਇਨਵੈਸਟੀਗੇਸ਼ਨ ਕਾ ਲਗਾਤਾਰ ਉਨ ਮੰਨ ਕੇ ਚੱਲੀ ਹੈ ਕਿ ਰੋਜ਼ ਦਿਨ ਜੀ ਹਾਂ ਹਰ ਇੱਕ ਤੋਂ ਹੀ ਹਰ ਪਹਿਲੂ ਤੋਂ ਹੀ ਇਹ ਦੀ ਜਾਂਚ ਕਰ ਰਹੇ ਹਾਂ ਤੇ ਸਾਨੂੰ ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਆਨ ਆ ਪ੍ਰੋਗਰੈਸ ਦੇ ਵਿੱਚ ਆ ਤੇ ਜੇ ਕੋਈ ਨਵੇਂ ਕੱਪਸ ਆਉਣਗੇ ਹੋਰ ਆਉਣਗੇ ਤੁਹਾਨੂੰ ਬਾਅਦ ਦੱਸ ਦਿੱਤੇ ਜਾਣਗੇ ਤੇ ਇਹਦੇ ਵਿੱਚ 6 ਦਿਨਾਂ ਚ ਕੁਝ ਪ੍ਰਾਪਤੀ ਹੋਈ ਸਰ ਜਿੱਦਾਂ ਲਖੀਮਪੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ ਕੁਝ ਐਡਾ ਦੀ ਗੱਲ ਇਹ ਤਫ਼ਤੀਸ਼ ਦਾ ਪਹਿਲੂ ਆ ਜੀ ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ ਅੱਛਾ ਕਿੱਥੇ ਲੈ ਕੇ ਵੀ ਜਾਇਆ ਜਾ ਰਿਹਾ ਹੈ ਸੀਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਨੀ ਹੈ ਤੁਸੀਂ ਅਦਾਲਤ ਚ ਗਿਆ ਹੈ ਸੀਮਾ ਪਾਰ ਦੇ ਕੋਈ ਲੋਕੇਸ਼ਨ ਨਾਲ ਜੁੜਿਆ ਹੈ ਤੁਹਾਨੂੰ ਸੀਸੀਟੀਵੀ ਸੀਮਾ ਪਾਰ ਦੇ ਲੋਕੇਸ਼ਨ ਜੁੜਿਆ ਹੈ ਐਜੀਪੀ ਸੀਸੀਟੀਵੀ ਦੇ ਰਹੀ ਹੈ ਕਿ ਨਹੀਂ ਦੇ ਰਹੀ ਹੈ ਬਿਲਕੁਲ ਦੇ ਬਦੋਦਕਨ ਪ੍ਰੋਵਾਈਡ ਕਰਾਨਗੇ ਉਹ ਮਿਲ ਗਈ ਹੈ ਜੀ ਸਾਨੂੰ ਅੱਛਾ ਤੁਹਾਨੂੰ ਦੇ ਦਿੱਤੀ ਹੈ ਜੀ ਅੱਜ ਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ ਨੇ ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ ਨਹੀਂ ਪਰ ਫਿਰ ਕੋਰਟ ਚ ਕਿਵੇਂ ਕੋਰਟ ਚ ਨਹੀਂ ਤੁਸੀਂ ਨਹੀਂ ਕੋਰਟ ਦਾ ਆਰਡਰ ਸੀਗਾ ਉਹਨਾਂ ਦੇਣੀ ਉਹਨਾਂ ਨਹੀਂ ਸੀਗੀ ਅੱਛਾ ਕੋਰਟ ਨੇ ਆਰਡਰ ਕੀਤਾ ਹਾਂਜੀ ਠੀਕ ਹੈ ਜੀ ਤੁਸੀਂ ਟੈਲੀਫੋਨ ਯੂਜ਼ ਕਰਦਾ ਹੈੀ ਉਹਦੇ ਲੋਕੇਸ਼ਨ ਆ ਫਿਮਾਪਾਰ ਤੋਂ ਮਿਲਿਆ ਕੁਝ ਇਹੋ ਜਿਹੀ ਗੱਲ ਹੋਈ ਅੰਦਰ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਜੀ ਕੁਝ ਚੀਜ਼ਾਂ ਡਿਸਕਵਰ ਨਹੀਂ ਕੀਤੀ ਆ ਜੀ ਚੋ ਬਰਾਮਦਗੀ ਹੋਈ ਆ ਫੋਨ ਦੀ ਸਰ ਫੋਨ ਦੀ ਬਰਾਮਦਗੀ ਫੋਨ ਦੀ ਬਰਾਮਦਗੀ ਹੋ ਗਈ ਆ ਜੀ ਫੋਨ ਦੀ ਬਰਾਮਦਗੀ ਹੋ ਗਈ ਆ ਲੈ ਆ ਸਿੰਗਲ ਲੋਕ ਤੇ ਨਹੀਂ ਵਾਈਟ ਕਰਾਵਾਂ ਅਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ 8 ਦਿਨ ਦਾ ਰਵਾਨ ਮੰਗਿਆ ਸੀਗਾ ਉਹਨਾਂ ਨੇ ਜਿਹੜਾ ਨਾਮ ਆ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ ਕਾਲ ਡਿਟੇਲਸ ਲਗਾਈਆਂ ਵਾ ਉਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ 1 ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਖੇਮਕਰ ਬਾਰਡਰ ਏਰੀਏ ਤੇ ਜਾਂਦੇ ਰਹੇ ਆ ਔਰ ਬਾਰਡਰ ਏਰੀਏ ਦਾ ਕਰਕੇ ਇਹਨਾਂ ਨੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਏ ਦੇ ਉੱਪਰ ਕਿਉਂ ਕੀਤਾ ਔਰ ਉਹਨਾਂ ਨੇ ਸਾਨੂੰ ਦੱਸਿਆ ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮ ਕਰਨ ਗਏ ਆ ਉਹ ਕਿ ਬਰਸੀ ਤੇ ਗਏ ਆ ਉਹ ਬਰਸੀ ਦੇ ਜਾਂਦੇ ਨੇ ਦਾ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ ਉਹ ਬਾਰਡਰ ਏਰੀਆ ਹੈਗਾ ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਦੇ ਜਾਂਦੇ ਰਹੇ ਨੇ ਕਿ ਇੰਟੈਲੈਕਚੁਅਲ ਪਲਸਰ ਨੇ ਰੈਨਾਉਂਡ ਪਰਸਨੈਲਿਟੀ ਨੇ ਸਿੱਖ ਰਿਲੀ ਜੰਦੀ ਔਰ ਇਹਨਾਂ ਨੇ ਕੋ 12 12 ਦੇ ਕਰੀਬ ਜਿਹੜੀਆਂ ਬੁੱਕਸ ਵਗੈਰਾ ਲਿਖੀਆਂ ਹੋਈਆਂ ਵਾਂ ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲਿਟੀਕਲ ਪੰਥਕ ਕਿਹੜੇ ਨੇ ਐਕਟਿਵਿਸਟ ਹੈਗੇ ਨੇ ਵੱਖੋ ਵੱਖਰੇ ਥਾਂ ਬਰਸੀਆਂ ਤੇ ਜਾਂਦੇ ਨੇ ਇਹ ਸਿਰਫ ਲਿੰਗਰ ਔਨ ਕਰ ਰਿਆ ਰਮਾਨ ਨੂੰ ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਕਿਰੀ ਦਾ ਕਿਹਾ ਸੀਗਾ ਲਖੀਮਪੁਰ ਖੀਰੀ ਬਿਲਕੁਲ ਨਹੀਂ ਲੱਗ ਗਿਆ ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਕਿ ਉਹ ਲਖੀਮਪੁਰ ਜੀ ਦੀ ਮੈਂ ਯਾਰ ਨਹੀਂ ਗਾਏ ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆ ਹੈਗਾ ਤੇ ਨਾਲ ਕੋਈ ਡਿਜੀਟਲ ਰਿਕਾਰਡ ਲਾਇਆ ਨਾਲ ਲਾਇਆ ਨਾ ਜਿਹੜੇ ਬੰਦਿਆਂ ਨੂੰ ਉੱਥੇ ਮਿਲੇ ਆ ਜਿਸ ਤਰ੍ਹਾਂ ਪ੍ਰਕਰਮਾਂ ਦੇ ਵਿੱਚ ਮਿਲੇ ਆ ਹੁਣ ਕੋਈ ਇਹ ਧਰਮ ਸਿੰਘ ਦਾ ਨਾਮ ਲੈ ਰਹੇ ਆ ਜਾਂ ਹੋਰ ਕੁਝ ਨਾਮ ਲੈ ਰਹੇ ਆ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ ਸਰ ਅੰਮਰ ਸਰ ਪੁਲਿਸ ਕਹਿ ਰਹੀ ਹੈ ਕਿ ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ ਉਹ ਤੇ ਪੁਲਿਸ ਜਾਣੇ ਐਸਜੀਪੀਸੀ ਜਾਣੇ ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਐਸਜੀਪੀਸੀ ਆ ਜਿਹੜੀ ਆ ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ ਔਰ ਦੂਜੀ ਸਭ ਤੋਂ ਵੱਡੀ ਮੇਨ ਗੱਲ ਇਹ ਆ ਕਿ 4 ਤਰੀਕ ਨੂੰ ਪ੍ਰਕਰਮਾਂ ਦੇ ਵਿੱਚ ਇਹ ਹਰਿੰਦਰ ਸਿੰਘ ਤਾਂ ਮੀ ਐਸਜੀਪੀਸੀ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਵੀ ਮਿ ਔਰ ਉਹ ਸੀਸੀਟੀਵੀ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ ਜੀ ਉਹ ਸੀਸੀਟੀਵੀ ਫੁਟੇ ਵੀ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਕਾਲੀ ਦਲ ਦੇ ਲੀਡਰ ਹੈਗੇ ਆ ਉਹ ਰਿਲੀਜ਼ ਕਰਨ ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸ.ਸੀ.ਪੀ. ਜਿਹੜੀ ਫੁਟੇਜ ਹੈਗੀ ਆ ਉਹ ਵੀ ਰਿਲੀਜ਼ ਕਰੇ ਇਹਦਾ ਮਤਲਬ ਪ੍ਰਕਰਮ ਇਹ ਇੱਕ ਰੌਨਡ ਪਰਸਨੈਲਿਟੀ ਨੇ ਪ੍ਰਕਰਮਾਂ ਦੇ ਵਿੱਚ ਇਹਨਾਂ ਨੂੰ ਮਿਲੇ ਨੇ ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸ.ਪੀ. ਹਰਪਾ ਰੰਧਾਵਾ ਨੂੰ ਮਿਲੇ ਨੇ ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ ਇਸ ਕਰਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਨੂੰ ਵੀ ਮਿਲੇ ਨੇ ਤੇ ਹੋਰ ਵੀ ਬڑے ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਾਹਿਬਾਨ ਨੇ ਜਾਂ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਮੈਂਬਰ ਸਾਹਿਬਾਨ ਨੇ ਸੀਨੀਅਰ ਪੋਸਟਾਂ ਤੇ ਨੇ ਉਹਨਾਂ ਨੂੰ ਵੀ ਮਿਲੇ ਆ ਇਹਦਾ ਮਤਲਬ ਕੀ ਉਹ ਵੀ ਸੰਤੋਸ਼ੀ ਹੋ ਗਏ ਜਿਹੜੀਆਂ ਧਰਾਵਾਂ ਲਗੀਆਂ ਉਹ ਸਿਰਫ ਪੁਲਿਸ ਦਾ ਪ੍ਰੋਸੀਕਿਊਸ਼ਨ ਵਰਜਨ ਹੀ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ-ਗੁੱਥਾ ਦੇ ਵਿੱਚ ਗੋਲੀ ਚੱਲਦੀ ਤੋ ਭਾਈ ਜਿਹੜੀ ਆ ਮਤਲਬ ਗੁੱਥਮ ਗੁੱਤਾ ਹੋ ਗਿਆ ਨੇ ਫਾਇਲ ਕਰਨ ਦੀ ਕੋਸ਼ਿਸ਼ ਕੀਤੀ ਇੱਕ ਹਵਾਈ ਫਾਇਰ ਹੋ ਗਿਆ ਪਹਿਲੀ ਗੱਲ ਤਾਂ ਇਹ ਕਹੀ ਆਫੈਂਸ ਜਿਹੜਾ ਇਹ 109 ਬੀ ਐਨ ਐਸ ਦਾ ਬਣਦਾ ਹੀ ਨਹੀਂ ਆ ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ 307 ਕਹਿ ਦਿੰਦੇ ਆ ਇਹ ਆਈ ਪੀਸੀ 1336 ਦਾ ਆਫੈਂਸ ਬਣਦਾ ਹੈਗਾ ਵਾ ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ 307 ਦਾ 109 ਬੀ ਐਨ ਐਸ ਦਾ ਇਹ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ ਇਸ ਕਰਕੇ ਇੱਕ ਆਮ ਰੋਜ਼ ਕਿੰਨੇ ਕੇਸ ਨੂੰ ਦੇਖਸੋ 109 ਬੀ ਐਨ ਐਸ ਦੇ ਸੋ ਇਸ ਕਰਕੇ ਆਮ ਕੇਸ ਆ ਇੱਕ ਪਰ ਉਹਦੇ ਵਿੱਚ ਹੀ ਇੰਨੇ ਦਿਨਾਂ ਦਾ ਰਮਾਨ ਜਿਹੜਾ ਇਹ ਲੈ ਰਿਹਾ ਔਰ ਇੱਕ ਪਾਸੇ ਬਿਕਰਮ ਜੀਠਿਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਆ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀ ਜਾਣੀ ਜਾ ਰਹੀਆਂ ਲੱਗਦਾ ਨਹੀਂ ਕਿ ਸ਼ਰਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂੜਤਾ ਦਿਖਾ ਰਹੀ ਹੈ ਸ਼ਰਮਣੀ ਅਗੜੀ ਦਲ ਦੇ ਨਾਲ ਉਹ ਤੇ ਫਿਰ ਹੈ ਹੀ ਉਹ ਤੇ ਪੁਲਿਸ ਦਾ ਦੇਖੋ ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੀ ਤਾਂ ਪੁਲਿਸ ਦਾ ਮੈਟਰ ਆ ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ ਇਨਵੈਸਟੀਗੇਟਿੰਗ ਏਜੰਸੀ ਆ ਜਿਹੜੀ ਉਹਦੀ ਜ਼ਿੰਮੇਵਾਰੀ ਮੰਦੀ ਆ ਕਿ ਜੇ ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪ੍ਰ ਫੂਟੇਜ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੂਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ ਠੀਕ ਆ ਕਿ ਨਹੀਂ ਪ੍ਰੋਵਾਈਡ ਕਰਦੇ ਠੀਕ ਆ ਹਾਂ ਹਾਂ